ਬੜਾ ਜੀ ਲਾਉਂਦੀ ਏ ਲੋਹੜੀ।
ਬਹੁਤ ਵੀ ਖੁਸ਼ੀ ਨਾਲ ਸਾਰੇ ਪਰਿਵਾਰ ਨੇ ਰਲ ਕੇ, ਸਾਰਿਆਂ ਨੇ ਬਹੁਤ ਖੁਸ਼ੀ ਨਾਲ ਮਨਾਇਆ।
ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ।
ਜੀ।
ਪਰ ਜੋ ਆਪਾਂ ਬੱਚੀ ਦਾ ਜਨਮ ਦਿਨ ਕੀਤਾ, ਲੋਹੜੀ ਕੀਤੀ ਹੈਗੀ, ਆਪਾਂ ਨੂੰ ਖੁਸ਼ੀ ਬਹੁਤ ਹੋਈ
ਜੀ ਜੀ।
ਸਾਡਾ ਅਸੀਂ ਬਹੁਤ ਚਾਅ ਨਾਲ ਲੋਹੜੀ ਮਨਾਈ ਹੈ।
ਆ।
ਸਾਨੂੰ ਖੁਸ਼ੀ ਹੈ ਵੀ ਸਾਡੇ ਘਰੇ ਰੱਬ ਨੇ ਧੀ ਦਿੱਤੀ ਆ, ਪਰ ਧੀ ਨਹੀਂ, ਸਾਡੇ ਘਰੇ ਪੁੱਤ ਦਿੱਤਾ ਰੱਬ ਨੇ।
ਲੋਹੜੀ ਦੇ ਸਮੇਂ ਤੇ ਇਹੀ ਕਹਿੰਦੀ ਹਾਂ, ਮੈਂ ਤਾਂ ਕਹਿੰਦੀ ਗਾਹਾਂ ਨੂੰ ਮਹਾਰਾਜ ਵਧੀਆ ਇਦੂ ਵੀ ਚੜ੍ਹਾਈ।
ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ ਮਾਜਰਾ। ਦਰਸ਼ਕੋ, ਅੱਜ ਪਿੰਡ ਕਲਾਲ ਮਾਜਰਾ ਜਿਲ੍ਹਾ (ਬਰਨਾਲਾ) ਵਿਖੇ ਪਹੁੰਚੇ ਹਾਂ, ਜਿੱਥੇ ਕਿ ਪਿੰਡ ਕਲਾਲ ਮਾਜਰਾ ਦੇ ਵਿੱਚ ਸੁਰਗਵਾਸੀ ਸਰਦਾਰ ਸੁਖਦੇਵ ਸਿੰਘ ਜੀ ਅਤੇ ਉਹਨਾਂ ਦੇ ਪੁੱਤਰ ਸਰਦਾਰ ਹਰਪ੍ਰੀਤ ਸਿੰਘ ਦੀ ਪੁੱਤਰੀ ਸਾਹਿਜਪ੍ਰੀਤ ਕੌਰ, ਜਿਨ੍ਹਾਂ ਦਾ ਸਾਰੇ ਪਰਿਵਾਰ ਨੇ ਰਲ ਮਿਲ ਕੇ ਜਨਮ ਦਿਨ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਵੇਲੇ ਮੌਜੂਦ ਆ।
ਆਪਣੇ ਕੈਮਰੇ ਦੇ ਮੂਹਰੇ ਸਾਰਾ ਪਰਿਵਾਰ।
ਸੋ ਅਸੀਂ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਕੀ ਨਾਮ ਆ ਜੀ?
ਕੁਲਦੀਪ ਕੌਰ।
ਹਾਂ, ਡਾਕਟਰ ਕਰਮਜੀਤ ਸਿੰਘ, ਤੁਹਾਡਾ ਕੀ ਕਹਿਣਾ ਜੀ ਇਸ ਵਕਤ ਲੋਹੜੀ ਦੇ ਸਮੇਂ ਤੇ ਜੀ?
ਬਹੁਤ ਬਹੁਤ ਵਧੀਆ ਜਿਹੜਾ ਪਰਿਵਾਰ ਦਾ ਸਾਥ ਸਾਰਿਆਂ ਦਾ।
ਜੀ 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 ਜੀ। ਤੇ ਲੋਹੜੀ ਦੇ ਤਿਉਹਾਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਡਾਕਟਰ ਸਾਹਿਬ? ਹਰਪ੍ਰੀਤ ਸਿੰਘ ਜੀ, ਤੁਹਾਡਾ ਕੀ ਕਹਿਣਾ ਹੈਗਾ? ਤੁਹਾਡੀ ਬੱਚੀ ਦਾ ਜਨਮ ਦਿਨ ਸੀਗਾ ਜਿਹੜਾ ਤੁਸੀਂ ਮਨਾਇਆ ਪਰਿਵਾਰ ਦੇ ਨਾਲ ਰਲ ਮਿਲ ਕੇ।
ਆਪਣਾ ਕਹਿਣਾ ਇਹ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ।
ਜੀ।
ਪਰ ਜੋ ਆਪਾਂ ਬੱਚੀ ਦਾ ਜਨਮ ਦਿਨ ਕੀਤਾ, ਲੋਹੜੀ ਕੀਤੀ ਹੈਗੀ, ਆਪਾਂ ਨੂੰ ਖੁਸ਼ੀ ਬਹੁਤ ਹੋਈ।
ਜੀ ਜੀ।
ਆਪਾਂ ਨੂੰ ਇੱਕ ਇਹ ਸਹਾਰਾ ਵੀ ਮੇਰੇ ਪੁੱਤ ਆ ਮੇਰਾ ਉਹ।
ਜੀ ਜੀ ਜੀ। ਧੀ ਕਰਕੇ ਨਹੀਂ ਜਾਣਾ ਤੁਸੀਂ?
ਹਾਂ, ਮੈਂ ਧੀ ਨਹੀਂ ਮੰਨੀ, ਮੈਂ ਤਾਂ ਪੁੱਤ ਮੰਨ ਕੇ ਲੋਹੜੀ ਮਨਾਈ ਆ।
ਜੀ ਜੀ ਜੀ।
ਠੀਕ ਹੈ, ਆਪਾਂ ਨੂੰ ਮੂਹਰੇ ਵੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ, ਚਾਹੇ ਜੋ ਵੀ ਹੈ ਪਰਮਾਤਮਾ ਨੇ ਦੇਣਾ ਉਹ ਤਾਂ ਹਨਾ।
ਤੁਸੀਂ ਫਿਰ ਲੋਹੜੀ ਦੇ ਤਿਉਹਾਰ ਤੇ ਕੀ ਕੀ ਪ੍ਰਬੰਧ ਕੀਤੇ ਆ ਫਿਰ?
ਤੇ ਆਲੂ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ, ਮਟਰ ਪਨੀਰ ਦੀ ਸਬਜ਼ੀ।
ਜੀ ਜੀ। ਕੋਈ ਕਸਰ ਨਹੀਂ ਛੱਡੀ ਤੁਸੀਂ?
ਮੈਂ ਕਿਹਾ ਜੀ ਕਰੀ ਆਪਾਂ।
ਕੀ ਤੁਸੀਂ ਰੱਬ ਤੇ ਕੀ ਭਰੋਸਾ ਰੱਖਦੇ ਆ ਵੀ ਇਸ ਤਰ੍ਹਾਂ ਹਰ ਇੱਕ ਨੂੰ ਬਲ ਬੁੱਧੀ ਬਖਸ਼ਿਸ਼ ਕਰੇ?
ਮੈਂ ਪਰਮਾਤਮਾ ਤੇ ਇਹੀ ਭਰੋਸਾ ਰੱਖਦਾ ਵੀ ਜਿਵੇਂ ਉਹ ਕਰਦਾ ਉਹ ਚੰਗਾ ਹੀ ਲੱਗਦਾ ਮੈਨੂੰ।
ਜੀ।
ਜਿਵੇਂ ਉਹ ਕਰਦਾ ਮੈਨੂੰ ਚੰਗਾ ਲੱਗਦਾ।
ਜੀ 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 ਜੀ।
ਮੈਨੂੰ ਪਰਮਾਤਮਾ ਤੇ ਭਰੋਸਾ ਹੈਗਾ।
ਧੀਆਂ ਦੇ ਮਾਪਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਸਮਾਜ ਦਿਆਂ ਨੂੰ?
ਧੀਆਂ ਦੇ ਮੈਂ ਆਪਾਂ ਨੂੰ ਇਹੀ ਕਹਿੰਦਾ ਵੀ ਬਈ ਜੇਕਰ ਕੋਈ ਕਹਿੰਦਾ ਵੀ ਕੁੜੀ ਹੋਊਗੀ ਕਰੀ ਆਏ ਹਨ, ਨਹੀਂ, ਕੁੜੀ ਗਲਤ ਨਹੀਂ ਹੈਗੀ, ਕੁੜੀ ਸਹੀ ਹੈ।
ਜੀ। ਜੀ ਜੀ।
ਕੁੜੀ ਨਹੀਂ ਸਾਂਭਣਾਗਾ, ਪੁੱਤ ਪੁੱਤ ਨਹੀਂ ਸਾਂਭਦੇ।
ਜੀ ਜੀ ਜੀ।
ਜੈ ਜੀ ਨੂੰ ਆਪਾਂ ਥਾਣਾ ਚਲਾ ਕੇ ਦੇਈ ਜਾਂਦੇ ਹਾਂ, ਉਹਦੇ ਮੂਹਰਲੇ ਦੇਣਗੇ। ਆਪਾਂ ਸਹੀ ਗੱਲ ਜਿਹੜੀ ਕਹਾਂਗੇ ਸਹੀ ਕਹਾਂਗੇ, ਹੈਨਾ।
ਹਾਂ, ਠੀਕ ਹੈ। ਹਾਂ ਜੀ ਜੀ।
ਤੇ ਪਰ ਜੇ ਧੀ ਹੋਊਗੀ ਨਾ, ਧੀ ਦਾ ਮੇਰੀ ਕੁੜੀ ਇਹਨਾਂ ਕੋਲੇ ਆ, ਮੈਂ ਹੁਣ ਮੈਨੂੰ ਹੱਥ ਕੱਢ ਲੈਣਾ ਦੇਖਣ ਆਊਗੀ, ਪਰ ਧੀ ਮਾਂ ਪਿਓ ਦਾ ਪਿਆਰ ਕਰਦੀ ਹੈ।
ਜੀ ਜੀ। ਹੂੰ। ਹੂੰ। ਜੀ ਜੀ।
ਜਸਵੀਰ ਕੌਰ ਜੀ, ਤੁਹਾਡਾ ਕੀ ਕਹਿਣਾ ਗਾ? ਤੁਹਾਡੀ ਬੱਚੀ ਦਾ ਜਿਹੜਾ ਜਨਮ ਦਿਨ ਆ, ਪੂਰੇ ਪਰਿਵਾਰ ਨੇ ਰਲ ਮਿਲ ਕੇ ਜਿਹੜਾ ਮਨਾਇਆ ਹੈਗਾ ਇਸ ਵਕਤ ਪੂਰੇ ਚਾਵਾਂ ਦੇ ਨਾਲ, ਜਿਵੇਂ ਉਹ ਕਹਿੰਦੇ ਵੀ ਪ੍ਰਬੰਧ ਅਸੀਂ ਵਿਆਹਾਂ ਦੇ ਵਿੱਚ ਲੋਕ ਕਰਦੇ ਆ, ਉਸ ਤਰੀਕੇ ਦੀ ਬੱਚੀ ਦੇ ਜਨਮ ਦਿਨ ਤੇ ਅਸੀਂ ਪ੍ਰਬੰਧ ਕੀਤਾ ਗਾ।
ਹਾਂਜੀ।
ਤੁਹਾਡਾ ਕਿਵੇਂ ਕੀ ਕਹਿਣਾ ਗਾ ਤੁਹਾਡਾ?
ਸਾਡਾ ਅਸੀਂ ਬਹੁਤ ਚਾਅ ਨਾਲ ਲੋਹੜੀ ਮਨਾਈ ਹੈ। ਸਾਨੂੰ ਖੁਸ਼ੀ ਹੈ ਵੀ ਸਾਡੇ ਘਰੇ ਰੱਬ ਨੇ ਧੀ ਦਿੱਤੀ ਆ, ਪਰ ਧੀ ਨਹੀਂ, ਸਾਡੇ ਘਰੇ ਪੁੱਤ ਦਿੱਤਾ ਰੱਬ ਨੇ।
ਜੀ।
ਅਸੀਂ ਸਭ ਨੂੰ ਇਹੀ ਕਹਿੰਦੇ ਕਿ ਹਰੇਕ ਧੀਆਂ ਦਾ ਤਿਉਹਾਰ ਮਨਾਓ, ਕਿਉਂਕਿ ਧੀਆਂ ਹੀ ਬੁਢੇਪੇ ਦਾ ਸਹਾਰਾ ਬਣਦੀਆਂ ਨੇ।
ਜੀ ਜੀ ਜੀ
ਅੱਜ ਕੱਲ ਮੁੰਡੇ ਨਸ਼ਿਆਂ ਤੇ ਲੈਣੇ, ਧੀਆਂ ਬਹੁਤ ਤਰੱਕੀ ਕਰੀ ਜਾਂਦੀਆਂ ਨੇ, ਬਹੁਤ ਵੱਡੇ ਵੱਡੇ ਮੰਜ਼ਿਲਾਂ ਤੇ ਪਹੁੰਚੀਆਂ ਨੇ, ਮਾਪਿਆਂ ਦਾ ਨਾਮ ਰੋਸ਼ਨ ਕਰਦੀਆਂ ਨੇ।
ਜੀ ਜੀ।
ਧੀਆਂ ਰੱਬ ਹਰੇਕ ਨੂੰ ਦੇਵੇ, ਹਰੇਕ ਧੀਆਂ ਦੀ ਖੁਸ਼ੀ ਮਨਾਵੇ।
ਜੀ ਜੀ।